ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀ ਬਣਾ ਰਹੇ ਹਾਂ ਬ੍ਰੈਡ ਤੋਂ ਪੀਜ਼ਾ। ਬਸ ਬੇਸ ਜਿਹੜਾ ਹੈ ਉਹ ਬ੍ਰੈਡ ਦਾ ਰਹੇਗਾ ਤੇ ਟੇਸਟ ਜਿਹੜਾ ਹੈ ਬਿਲਕੁਲ ਪੀਜ਼ੇ ਵਰਗਾ ਆਏਗਾ। ਤੇ ਬੇਸ ਜਿਹੜਾ ਬਿਲਕੁਲ ਵੀ ਥੱਲਿਓਂ ਚਿਪਕੇਗਾ ਨਹੀਂ ਤੇ ਦੂਸਰਾ ਇਹ ਸੜੇਗਾ ਨਹੀਂ। ਇਹ ਟਿਪਸ ਐਂਡ ਟ੍ਰਿਕਸ ਦੇ ਨਾਲ ਜੇ ਤੁਸੀਂ ਬਣਾਉਂਦੇ ਹੋ। ਜਦੋਂ ਵੀ ਕਿਤੇ ਛੋਟੀ ਮੋਟੀ ਭੁੱਖ ਲੱਗਦੀ ਹੈ ਜਾਂ ਫਿਰ ਪੀਜ਼ਾ ਖਾਣ ਨੂੰ ਦਿਲ ਕਰਦਾ ਹੈ ਜਾਂ ਬੱਚੇ ਤੁਹਾਡੇ ਮੰਗ ਰਹੇ ਪੀਜ਼ਾ, ਤੇ ਤੁਸੀਂ ਇਨਸਟੈਂਟ ਇਹ ਪੀਜ਼ਾ ਰੈਡੀ ਕਰ ਸਕਦੇ ਹੋ। ਸਿਰਫ 2 mint ਵਿੱਚ ਇਹ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਅਸੀਂ ਬਰਾਊਨ ਬ੍ਰੈਡ ਲੈ ਲਈ ਹੈ। ਬਰਾਊਨ ਬ੍ਰੈਡ ਦੇ ਜਿਹੜੇ ਸਲਾਈਸ ਹੈ ਨਾ, ਇਸ ਤਰੀਕੇ ਨਾਲ ਦੋ ਸਲਾਈਸ ਮੈਂ ਕੱਟ ਕੀਤੇ ਹੈ ਤੇ ਦੋ ਸਲਾਈਸ ਨੂੰ ਮੈਂ ਬਿਲਕੁਲ ਇਸ ਤਰ੍ਹਾਂ ਹੀ ਰਹਿਣ ਦਿੱਤਾ ਸਾਬੁਤ। ਤੁਸੀਂ ਇਸ ਦੀ ਜਗ੍ਹਾ ਵਾਈਟ ਬ੍ਰੈਡ ਵੀ ਲੈ ਸਕਦੇ ਹੋ ਜਾਂ ਰੋਟੀ ਵੀ ਲੈ ਸਕਦੇ ਹੋ। ਤੇ ਆਪਾਂ ਸਲਾਈਸ ਜਿਹੜੇ ਕੱਟ ਕਰਕੇ ਰੈਡੀ ਕਰ ਲਏ ਹੋਏ ਨੇ। ਤੇ ਉਸ ਤੋਂ ਬਾਅਦ ਜਿਹੜੇ ਸਲਾਈਸ ਅਸੀਂ ਕੱਟ ਕੀਤੇ ਹੋਏ ਨਾ, ਇਹਨਾਂ ਨੂੰ ਆਪਾਂ ਜੋੜ ਲੈਣਾ ਹੈ। ਜਿਸ ਤਰ੍ਹਾਂ ਵੀਡੀਓ ਵਿੱਚ ਦਿਖਾ ਰਹੀ ਹਾਂ, ਬਿਲਕੁਲ ਉਸੇ ਤਰ੍ਹਾਂ ਤੁਸੀਂ ਜੋੜ ਲੈਣਾ ਹੈ ਕਿ ਸਾਡੀ ਜਿਹੜੀ ਹੈ ਬੇਸ ਬਣ ਕੇ ਰੈਡੀ ਹੋ ਰਿਹਾ। ਤੇ ਹੁਣ ਨਾ ਹਲਕਾ ਹਲਕਾ ਅਸੀਂ ਜਿੱਥੋਂ ਕਟਿੰਗ ਕੀਤੀ ਹੈ, ਉੱਥੋਂ ਅਸੀਂ ਵੇਲ ਲੈਣਾ ਹੈ। ਤੁਸੀਂ ਚਾਹੋ ਨਾ ਸਾਰੀ ਬ੍ਰੈਡ ਦੇ ਸਲਾਈਸ ਜਿਹੜੇ ਉਹ ਕੱਟ ਕਰਕੇ ਤੇ ਇਸ ਨੂੰ ਵੇਲ ਕੇ ਤੇ ਇੱਕ ਬੇਸ ਰੈਡੀ ਕਰ ਸਕਦੇ ਹੋ, ਬਹੁਤ ਵਧੀਆ। ਆਈ ਨੋ ਕਿ ਥੋੜ੍ਹਾ ਜਿਹਾ ਮੋਟਾ ਪੀਜ਼ਾ ਹੁੰਦਾ ਹੈ, ਬਟ ਇਹਦੇ ਵਿੱਚ ਤੁਸੀਂ ਆਪਣੇ ਆਪ ਹੀ ਦੇਖੋ ਕਿ ਇਹਦੇ ਜਦੋਂ ਚਿਪਕਣਾ ਹੈ ਇੱਕ ਦੂਸਰੇ ਦੇ ਨਾਲ, ਇਹ ਆਪਣੇ ਆਪ ਹੀ ਜਿਹੜਾ ਮੋਟਾਈ ਵਿੱਚ ਆ ਜਾਵੇਗਾ। ਤੇ ਦੁੱਧ ਮੈਂ ਥੋੜ੍ਹਾ ਜਿਹਾ ਐਡ ਕਰਕੇ ਤੇ ਜਿਹੜੇ ਕਿਨਾਰੇ ਆ ਨਾ, ਉਹ ਆਪਾਂ ਬਿਲਕੁਲ ਚਿਪਕਾ ਲੈਣੇ ਨੇ। ਤੁਸੀਂ ਚਾਹੋ ਨਾ ਤੇ ਮੈਦੇ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਜਾਂ ਪਾਣੀ ਐਡ ਕਰਕੇ ਤੇ ਇਸ ਨੂੰ ਉਸ ਤਰੀਕੇ ਨਾਲ ਵੀ ਚਿਪਕਾ ਸਕਦੇ ਹੋ। ਜਿਨ੍ਹਾਂ ਦੇ ਘਰ ਮੈਦਾ ਨਹੀਂ ਹੈਗਾ, ਉਹ ਤੁਸੀਂ ਦੁੱਧ ਦੇ ਨਾਲ ਇਸ ਨੂੰ ਚਿਪਕਾ ਸਕਦੇ ਹੋ। ਬ੍ਰੈਡ ਦਾ ਬੇਸ ਜਿਹੜਾ ਚਿਪਕ ਕੇ ਰੈਡੀ ਹੋ ਚੁੱਕਾ ਤੇ ਸਾਡਾ ਬੇਸ ਵੀ ਰੈਡੀ ਆ। ਤੇ ਇਹਦੇ ਉੱਪਰ ਹੁਣ ਜਿਹੜੀ ਵੀ ਤੁਹਾਡੇ ਕੋਲ ਅਵੇਲੇਬਲ ਘਰੇ ਸੌਸ ਹੈਗੀ ਹੈ ਤੇ ਉਹ ਤੁਸੀਂ ਐਡ ਕਰ ਸਕਦੇ ਹੋ। ਤੇ ਅਸੀਂ ਬ੍ਰੈਡ ਦੇ ਉੱਪਰ ਸੌਸ ਜਿਹੜੀ ਲਗਾ ਦਿੱਤੀ ਹੋਈ ਹੈ ਤੇ ਇਹਦੇ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਪਹਿਲਾਂ ਹੀ ਕੱਟ ਕਰਕੇ ਰੱਖ ਲਈਆਂ ਸੀ। ਬਰੀਕ ਬਰੀਕ ਸ਼ਿਮਲਾ ਮਿਰਚ ਕੱਟ ਕੀਤੀ ਹੋਈ ਹੈ ਤੇ ਕਿਊਬ ਸਾਈਜ਼ ਦੇ ਵਿੱਚ ਵੀ ਮੈਂ ਕੱਟ ਕੀਤੀ ਹੋਈ ਹੈ। ਲੰਬੇ ਸਲਾਈਸ ਦੇ ਵਿੱਚ ਮੈਂ ਪਤਲੇ ਪਤਲੇ ਪਿਆਜ਼ ਕੱਟ ਕੀਤੇ ਹੋਏ ਹੈ, ਸਵੀਟ ਕੋਰਨ ਹੈਗੇ ਆ, ਪਨੀਰ ਹੈਗਾ ਹੈ ਤੇ ਟਮਾਟਰ ਹੈਗੇ ਆ। ਤੁਸੀਂ ਇਸ ਦੀ ਜਗ੍ਹਾ ਮਸ਼ਰੂਮ, ਤੁਸੀਂ ਮਿਰਚ ਵੀ ਐਡ ਕਰ ਸਕਦੇ ਹੋ ਬਰੀਕ ਬਰੀਕ। ਬਟ ਤੇ ਮੋਜ਼ਰੇਲਾ ਚੀਜ਼ ਤਾਂ ਨਹੀਂ ਹੈਗੀ ਮੇਰੇ ਕੋਲ, ਮੇਰੇ ਕੋਲ ਸਲਾਈਸ ਚੀਜ਼ ਹੈਗੀ ਹੈ ਤੇ ਮੈਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕਰਕੇ ਤੇ ਇਸ ਤਰੀਕੇ ਨਾਲ ਲਗਾ ਰਹੀ ਹਾਂ। ਸਭ ਤੋਂ ਪਹਿਲਾਂ ਚੀਜ਼ ਅਸੀਂ ਐਡ ਕਰਨੀ ਆ, ਕਿਉਂਕਿ ਥੱਲਿਓਂ ਵੀ ਜਿਹੜਾ ਫਲੇਵਰ ਹੈ ਉਹ ਬਿਲਕੁਲ ਚੀਜ਼ ਹੀ ਆਵੇ, ਇਸ ਲਈ ਚੀਜ਼ ਐਡ ਕਰਨ ਤੋਂ ਬਾਅਦ ਵੈਜੀਟੇਬਲਸ ਐਡ ਕਰ ਦੇਵਾਂਗੇ।
ਤੇ ਹੁਣ ਇਸ ਦੇ ਉੱਪਰ ਸ਼ਿਮਲਾ ਮਿਰਚ ਐਡ ਕਰ ਦੇਵਾਂਗੇ, ਪਿਆਜ਼ ਐਡ ਕਰ ਦੇਵਾਂਗੇ, ਟਮਾਟਰ ਐਡ ਕਰ ਦੇਵਾਂਗੇ। ਜੋ ਵੀ ਤੁਹਾਡੀਆਂ ਫੇਵਰੇਟ ਸਬਜ਼ੀਆਂ ਨੇ, ਤੁਸੀਂ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ ਜਾਂ ਘਰੇ ਅਵੇਲੇਬਲ ਨੇ ਉਹ ਤੁਸੀਂ ਐਡ ਕਰ ਸਕਦੇ ਹੋ। ਤੇ ਹੁਣ ਇਸ ਤੋਂ ਬਾਅਦ ਅਸੀਂ ਪਨੀਰ ਤੇ ਸਵੀਟ ਕੋਰਨ ਐਡ ਕਰ ਦੇਵਾਂਗੇ। ਤੇ ਹੁਣ ਇਸ ਦੇ ਉੱਪਰ ਮੈਂ ਚੀਜ਼ ਜਿਹੜੀ ਆ ਉਹ ਲਗਾ ਦਿੱਤੀ ਹੋਈ ਹੈ। ਤੇ ਇਹਦੇ ਉੱਪਰ ਹੁਣ ਚਿਲੀ ਫਲੇਕਸ ਐਡ ਕਰ ਦੇਵਾਂਗੇ ਤੇ ਥੋੜ੍ਹਾ ਜਿਹਾ ਪੇਰੀ ਪੇਰੀ ਮਸਾਲਾ ਮੈਂ ਐਡ ਕੀਤਾ ਹੈ। ਇਹਦੇ ਨਾਲ ਫਲੇਵਰ ਜਿਹੜਾ ਨਾ ਬਹੁਤ ਵਧੀਆ ਆਉਂਦਾ ਹੈ। ਤਵੇ ਦੇ ਉੱਪਰ ਮੈਂ ਹਲਕਾ ਜਿਹਾ ਘਿਓ ਲਗਾ ਲਿਆ ਹੋਇਆ ਹੈ। ਤਵੇ ਦੇ ਉੱਪਰ ਪੀਜ਼ਾ ਰੱਖ ਕੇ ਤੇ ਗੈਸ ਨੂੰ ਬਿਲਕੁਲ ਸਿਮ ਕਰ ਦੇਣਾ ਹੈ ਆਪਾਂ। ਸਿਮ ਗੈਸ ਤੇ ਅਸੀਂ ਇਸ ਨੂੰ 3 ਤੋਂ 4 ਮਿੰਟ, ਜਿੰਨਾ ਚਿਰ ਚੀਜ਼ ਜਿਹੜੀ ਉਹ ਮੈਲਟ ਨਹੀਂ ਹੋ ਜਾਂਦੀ, ਓਨਾ ਚਿਰ ਤੱਕ ਅਸੀਂ ਇਹਨੂੰ ਬੇਕ ਕਰਨਾ ਹੈ। ਤੇ ਇੱਕ ਹੋਰ ਟਿਪਸ ਦੱਸਦੀ ਹਾਂ ਤੁਹਾਨੂੰ, ਇਹਦੇ ਨਾਲ ਆਈਸ ਕਿਊਬ ਤੁਸੀਂ ਦੋਨਾਂ ਸਾਈਡ ਤੋਂ ਐਡ ਕਰ ਦਿਓ। ਇਹਦੇ ਨਾਲ ਜਿਹੜਾ ਬੇਸ ਆ ਉਹ ਤੁਹਾਡਾ ਥੱਲਿਓਂ ਸੜੇਗਾ ਨਹੀਂ ਤੇ ਦੂਸਰਾ ਇਹ ਸੌਫਟ ਬਣੇਗਾ। ਤੇ ਲਗਭਗ 3 ਤੋਂ 4 ਮਿੰਟ ਤੱਕ ਸਾਡਾ ਪੀਜ਼ਾ ਬਣ ਕੇ ਬਿਲਕੁਲ ਰੈਡੀ ਹੈ। ਓਰਗੈਨੋ ਐਂਡ ਚਿੱਲੀ ਫਲੇਕਸ ਉੱਪਰ ਪਾ ਦਿੱਤੇ ਆ ਤੇ ਬੇਸ ਚੈੱਕ ਕਰੋ ਪਹਿਲਾਂ ਤੁਸੀਂ।